ਅੱਠ ਲੱਖ ਰੁਪਏ Subsidy ਹੈ Tractor ਤੇ ਇਹਦੇ ਜੀ, ਸਿੱਧੀ ਲੱਖ ਰੁਪਏ ਜੀ।
ਲੱਖ ਰੁਪਏ ਸਿੱਧਮ ਸਿੱਧੀ, ਜਿਹੜਾ ਮਰਜ਼ੀ ਲੈ ਲੇ।
ਥ੍ਰੀ ਸਪੀਡ Tractor ਹੈ, ਡੀਜੀ ਸੈਂਸਰ ਲੱਗਿਆ ਹੈ। ਜਿਵੇਂ Tractor ਆਪਣਾ ਖੇਤ ਚੱਲ ਰਿਹਾ ਜੀ, ਤਾਂ ਆਪਾਂ ਮੋਬਾਈਲ ਨਾਲ ਅਟੈਚ ਆ, ਪਤਾ ਲੱਗ ਜੂ Tractor ਕਿੱਥੇ ਚੱਲ।
ਹੂੰ ਪਚਵੰਜਾ, ਪਚਵੰਜਾ ਤਾਂ ਪਚਵੰਜਾ ਹੀ ਹੈ, ਜਿਹੜਾ ਮਰਜ਼ੀ ਲੈ ਲਓ।
ਔਰ Subsidy ਵਿੱਚ ਕਿਸਾਨਾਂ ਦੀ ਸਭ ਤੋਂ ਪਹਿਲੀ ਪਸੰਦ ਹੈ ਸੱਤ ਸੌ ਪਚਵੰਜਾ Tractor.
ਹੂੰ
हमारा पुराना Scorpio से हमारा एक रिकॉर्ड रहा है।
ਵੀਰੋ, ਮਹਿੰਦਰਾ ਐਂਡ ਮਹਿੰਦਰਾ ਗਰੁੱਪ ਦਾ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ Tractor ਨੇ ਇੱਕ ਲਾਈਨ ਦੇ ਵਿੱਚ। ਅੱਜ ਕਾਫੀ ਵੱਡਾ ਫੰਕਸ਼ਨ ਹੋਰ ਜਾ ਹੋਣ ਜਾ ਰਿਹਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੇ ਕਾਫੀ ਜ਼ਿਆਦਾ ਟਰੈਕਟਰਾਂ ਦੀਆਂ ਡਿਲੀਵਰੀਆਂ ਨੇ। ਕਿੰਨੇ ਟਰੈਕਟਰਾਂ ਦੀਆਂ ਡਿਲੀਵਰੀਆਂ ਨੇ, ਕੀ ਸਾਰਾ ਫੰਕਸ਼ਨੈਲਿਟੀ ਆ, ਇਹ ਇੰਨੇ ਜ਼ਿਆਦਾ Tractor ਇੱਕਦਮ ਕਿਉਂ ਸੇਲ ਹੋ ਰਹੇ ਨੇ, ਰੇਟ ਹੀ ਘਟਾਇਆ ਗਿਆ ਜਾਂ ਇਹਨਾਂ ਤੇ Subsidy ਆ ਗਈ ਜਾਂ ਕਰੇਜ਼ ਹੀ ਇੰਨਾ ਜ਼ਿਆਦਾ Tractor ਦਾ, ਉਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਵਾਂਗੇ। ਬਣੇ ਰਹੋ ਅੱਜ ਦੇ ਇਵੈਂਟ ਦੇ। ਦੇਖੋ, ਮਹਿੰਦਰਾ ਦੇ ਨੋਵੋ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ। ਅੱਜ ਕੱਲ੍ਹ ਜਿਹੜਾ ਮਹਿੰਦਰਾ ਦਾ Tractor ਵਿਕਦਾ ਉਹ ਜ਼ਿਆਦਾਤਰ ਇਹੀ ਕੈਟਾਗਰੀ ਦੇ ਵਿੱਚ ਵਿੱਚ ਵਿਕਦਾ, ਨਾਭੀ ਰੰਗ ਦਾ। ਤੇ ਸੀ ਆਰ ਡੀ I ਦੇ ਵਿੱਚ ਤਾਂ ਲੋਕਾਂ ਨੇ ਜੇ ਪਸੰਦ ਕੀਤਾ ਤਾਂ ਉਹ ਵੀ ਤੁਹਾਨੂੰ ਪਤਾ ਵੀ ਮਹਿੰਦਰਾ, ਜਿਵੇਂ C R D I technology ਆ, ਇਹਦੇ ਤੋਂ ਕੋਈ ਡਰਨ ਦੀ ਲੋੜ ਨਹੀਂ। ਉਹ ਜਿਹੜੇ ਪਿੱਛੇ ਖੜੇ ਨੇ, ਮੈਂ ਵੀ ਇਹ ਗੱਲ ਕਹੂੰਗਾ ਵੀ ਉਹਨਾਂ ਨਾਲੋਂ ਕਿਤੇ ਵਧੀਆ ਨੇ ਇਹ Tractor. ਇਹ ਇਹ ਚੱਕਰ ਦੇ ਵਿੱਚ ਕਦੇ ਨਾ ਪਾਓ ਵੀ ਨਾਨ ਸੀ ਆਰ ਡੀ I ਲੈਣਾ ਜੀ, ਇਹਦੇ ਸੈਂਸਰ ਨੇ, ਇਹਨੇ ਆਏ, ਉੱਦਾਂ ਦੀ ਕੋਈ ਪ੍ਰੋਬਲਮ ਰਹੀ ਉਹ ਨਹੀਂ। ਹੁਣ ਸਰਵਿਸ ਹੀ ਬਹੁਤ ਜ਼ਿਆਦਾ ਦੇਣ ਲੱਗੀ ਕੰਪਨੀ ਤੇ ਕੰਪਨੀ ਕੋਲ ਸਟਾਫ ਵੀ ਬਹੁਤ ਜ਼ਿਆਦਾ। ਜਿਵੇਂ ਇੱਧਰ ਦੇਖੋ ਤੁਸੀਂ, ਨੋਵੋ ਦਾ ਇੰਜਨ ਬਾਰੇ ਜਾਣਕਾਰੀ ਦੇ ਰਹੇ ਨੇ ਬਾਈ ਲਾਡੀ ਮਾਨ, ਕਾਫੀ ਟਾਈਮ ਤੋਂ ਕੰਮ ਕਰ ਰਿਹਾ। ਤੇ ਬਾਈ ਕੀ ਫੀਲ ਕਰਦੇ ਹੋ ਅੱਜ ਇਕਵੰਜਾ Tractor ਦਿੱਤੇ ਆ?
ਬਹੁਤ ਵਧੀਆ ਲੱਗਦਾ ਬਾਈ, ਪਹਿਲੀ ਵਾਰ ਸਾਰੇ ਮਨ ਖੁਸ਼ ਹੁੰਦਾ ਹੈ। Tractor ਵੀ ਮਾਰਕੀਟ ਵੀ ਹੈ, ਬਾਕੀ Tractor ਬਹੁਤ ਵਧੀਆ ਰਿਸਪੌਂਸ ਚੱਲ ਰਿਹਾ ਹੈ ਜੀ।
ਜੀ। ਤੇ ਇਹ
ਬਾਕੀ Tractor ਦੀ ਪੰਜ ਸੌ ਪਚਾਸੀ Tractor ਹੈ ਬਾਈ, ਛੇ ਸਾਲ ਦੀ ਵਾਰੰਟੀ 'ਚ ਹੈ। ਇੰਜਣ ਤੇ ਗੇਅਰ ਵੀਰੇ ਦਾ ਮੇਨ ਚੀਜ਼ ਹੈ। ਜਿਹੜੀ ਸਰਵਿਸ ਹੈ ਜੀ, ਉਹ ਪਹਿਲੀ ਸੌ 'ਤੇ ਹੈ, ਦੂਜੀ ਪੰਜ ਸੌ 'ਤੇ ਹੈ, ਛੇ ਸਾਲ ਦੀ ਵਾਰੰਟੀ 'ਚ ਹੈ ਜੀ।
ਠੀਕ ਹੈ। ਹੂੰ ਠੀਕ ਹੈ।
ਆਪਣਾ Tractor ਆਈ ਪੀ ਟੀ ਓ ਹੈ ਜੀ, ਥ੍ਰੀ ਸਪੀਡ Tractor ਹੈ, ਡੀਜੀ ਸੈਂਸਰ ਲੱਗਿਆ ਹੈ।
ਹੂੰ
ਜਿਵੇਂ Tractor ਆਪਣਾ ਖੇਤ ਚੱਲ ਰਿਹਾ ਜੀ, ਤਾਂ ਆਪਾਂ ਮੋਬਾਈਲ ਨਾਲ ਅਟੈਚ ਆ, ਪਤਾ ਲੱਗ ਜੂ Tractor ਕਿੱਥੇ ਚੱਲ।
ਹੂੰ ਜਿਵੇਂ ਕਾਰਾਂ ਦੇ ਵਿੱਚ ਆਉਂਦਾ ਅੱਜ ਕੱਲ੍ਹ ਉਹ ਲੋਕੇਸ਼ਨ ਵਾਲਾ ਸਿਸਟਮ, ਉਹ ਸਾਰਾ ਹੈਗਾ, ਆਪਣੇ ਫੋਨ ਦੇ ਵਿੱਚ ਦੱਸੀ ਜਾਊ ਜੀ ਬਾਈ।
ਹਾਂਜੀ ਹਾਂਜੀ ਜੀ, ਬਿਲਕੁਲ ਜੀ। ਹਾਂਜੀ ਹਾਂਜੀ। ਤੇ ਦੂਜੀ ਗੱਲ ਹੈ ਵੀ ਉਣੰਜਾ ਪਾਵਰ ਦਾ Tractor ਹੈ ਜੀ, ਕਿਸੇ ਮਰਜ਼ੀ Tractor ਨਾਲ ਲਾਓ, ਕੋਈ ਆਪਣੇ ਹਾਂ Tractor 'ਚ ਕੋਈ ਘਾਟ ਨਹੀਂ ਹੈਗੀ।
ਹੂੰ ਠੀਕ ਹੈ। ਵੀ ਉਣੰਜਾ ਪਾਵਰ ਦਾ Tractor ਆ, ਵੀ ਪੰਜਾਹ ਐਚ ਪੀ ਤੋਂ ਥੱਲੇ ਜਿਹੜੇ ਮਰਜ਼ੀ ਨਾਲ ਕੰਪੀਟੀਸ਼ਨ ਕਰ ਲਓ।
ਹਾਂਜੀ ਹਾਂ, ਜਿਹੜੀ ਮਰਜ਼ੀ ਕੰਪਨੀ। ਦੂਸਰੀ ਗੱਲ, ਸਪੈਸ਼ਲਿਸਟ ਜਿਹੜਾ Tractor ਬਣਿਆ ਜੀ, ਇਹ ਆਪਣਾ ਆਲੂਆਂ ਵਾਸਤੇ ਹੈ ਜੀ।
ਹੂੰ ਠੀਕ ਹੈ।
ਇਹਦਾ ਜਿਹੜਾ ਪ੍ਰਾਈਜ਼ ਹੈ ਜੀ ਨੌ ਲੱਖ ਪੱਚੀ ਹਜ਼ਾਰ ਹੈ।
ਹੂੰ
ਕੰਪਨੀ ਨੇ ਜੀ ਲੱਖ ਰੁਪਇਆ Subsidy ਦੇਤੀ, ਇਹ ਰਹਿ ਜੂਗਾ ਜੀ ਅੱਠ ਲੱਖ ਪੱਚੀ ਹਜ਼ਾਰ ਦਾ ਜੀ।
ਅੱਠ ਕਿੰਨੇ? ਨੌ ਪੱਚੀ ਚੋਂ
ਹਾਂਜੀ ਹਾਂ, ਅੱਠ ਲੱਖ ਰੁਪਇਆ Subsidy ਹੈ Tractor ਤੇ ਇਹਦੇ ਜੀ, ਸਿੱਧੀ ਲੱਖ ਰੁਪਇਆ ਜੀ।
ਲੱਖ ਰੁਪਏ ਸਿੱਧਮ ਸਿੱਧੀ, ਜਿਹੜਾ ਮਰਜ਼ੀ ਲੈ ਲੇ।
ਨਹੀਂ, ਸਿਰਫ ਯੂਵੋ ਤੇ ਜੀ।
ਨਹੀਂ ਨਹੀਂ, ਜਿਹੜਾ ਫਾਰਮਰ ਮਰਜ਼ੀ ਲੈ ਲੇ
ਹਾਂਜੀ, ਨਹੀਂ, ਹਾਂਜੀ ਹਾਂ, ਸਿਰਫ ਜਿਹੜੀ Subsidy ਹੈ ਆਪਣੇ ਯੂਵੋ Tractor ਤੇ ਹੈ ਵੀਰੇ ਆਪਣੀ ਹੋਰ ਕਿਸੇ Tractor ਤੇ ਨਹੀਂ ਹੈਗੀ ਜੀ।
ਉਹ। ਠੀਕ ਹੈ, ਯੂਵੋ ਟਰੈ ਠੀਕ ਆ।
ਹਾਂਜੀ
ਲਓ ਵੀਰੋ, ਯੂਵੋ Tractor ਤੇ ਇੱਕ ਲੱਖ ਰੁਪਏ ਕਿੰਨੀ Subsidy? ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ Subsidy ਹੈ।
ਹਾਂਜੀ।
ਤੇ ਜਿਹੜਾ ਇਹਦਾ ਹਿੱਸਾ ਥੋੜਾ ਇਹਦੇ ਬਾਰੇ ਦੱਸੋਗੇ ਇਹ ਵੀ?
ਇਹਦਾ ਜਿਹੜਾ ਹਿੱਸਾ ਜੀ, ਇਹ ਕਰੈਰੋ ਦਾ ਜੀ। ਇਹਦੇ ਵਿੱਚ ਦੋ ਮਾਡਲ ਆਉਂਦੇ ਨੇ ਜੀ।
ਹੂੰ ਜੀ।
ਜਿਵੇਂ ਆਹ Tractor ਹੈ ਜੀ, ਇਹ ਅੱਠ ਪੱਚੀ ਦਾ ਪੈ ਜਾਂਦਾ ਜੀ, ਉਧਰੋਂ ਲੱਖ ਰੁਪਏ ਸਬਸਿਡੀ ਕੱਟ ਕੇ ਜੀ।
ਹੂੰ
ਇੱਕ ਆਉਂਦਾ ਸੱਤ ਪੰਜਾਹ ਦੇ ਟਾਇਰਾਂ 'ਚ ਜੀ, ਉਹ ਸੱਤ ਪੱਚੀ ਦਾ ਰਹਿ ਜਾਊਗਾ ਜੀ।
ਠੀਕ ਹੈ।
ਉਹਦੇ ਸੱਤ ਟੂ ਵੀਲ ਚੱਲ ਦੋਨੇ ਮਾਡਲ ਆਉਂਦੇ। ਜ਼ਿਆਦਾਤਰ ਤਾਂ ਵਿਕ ਰਿਹਾ Tractor ਆਪਣਾ ਜੀ ਪੰਜ ਸੌ ਪਚਾਸੀ ਵਿਕ ਰਿਹਾ ਜੀ ਆਪਣਾ।
ਇਹ ਇਹ ਵੱਡੇ ਟਾਇਰਾਂ ਵਾਲਾ ਵਿਕ ਰਿਹਾ ਜਾਂ ਦੇਖਿਆ ਛੋਟੇ ਵਾਲਾ?
ਹਾਂਜੀ ਹਾਂਜੀ, ਸਾਰਿਆਂ ਤੋਂ ਵੱਧ ਇਹੀ ਵਿਕ ਰਿਹਾ ਜੀ। ਸਿਲੰਡਰ ਵੀ ਚਾਰ ਹੈ ਜੀ, ਖਰਚਾ ਵੀ ਘੱਟ, ਜਿਹੜੇ ਮਰਜ਼ੀ ਕੰਪੀਟੀਸ਼ਨ ਚ ਲਾਓ Tractor ਤੁਸੀਂ ਜੀ।
ਠੀਕ ਹੈ ਜੀ। ਸੋ ਧੰਨਵਾਦ ਬਾਈ। ਤੇ ਅੱਗੇ ਜਿਵੇਂ ਤੁਹਾਨੂੰ ਦੱਸ ਰਹੇ ਸੀ ਵੀ C R D I tractor ਲੈਣ ਦਾ ਫਾਇਦਾ ਅੱਜ ਦੇ ਟਾਈਮ ਦੇ ਵਿੱਚ ਨਾਨ C R D I ਨਾਲ। ਤੇ ਇੱਧਰ ਤੁਸੀਂ ਮਾਰੋ ਨਿਗਾਹ, ਸਾਰੇ Tractor ਚੱਲੇ ਅੱਜ ਜਿੰਨੇ ਵੀ ਸਕਰੀਨ ਤੇ ਦੇਖ ਰਹੇ ਹੋ। ਇਹ ਵੀ ਨੋਵੋ ਨੇ, ਇਹ ਮੈਨੂੰ ਲੱਗਦਾ ਨਾਨ C R D I ਆ ਗਏ। ਤੇ ਜ਼ਿਆਦਾਤਰ ਜਿਹੜਾ ਵਿਕਦਾ ਅੱਜ ਕੱਲ੍ਹ ਨਾਭੀ ਜੀ ਦਾ ਟ੍ਰੈਂਡ ਹੈ, ਇਹ ਵੀ ਇਹਦਾ ਵੀ ਥੋੜ੍ਹਾ ਜਿਹਾ ਰੰਗ ਚੇਂਜ ਕਰਤਾ, ਪਿੰਕਿਸ਼ ਜਿਹਾ ਟੱਚ ਲਿਆਂਦਾ ਸ਼ੋਅ ਦੇ ਵਿੱਚ, ਪਰ ਇਹਨੂੰ ਵੀ ਪਸੰਦ ਕਰ ਰਹੇ ਨੇ। ਠੀਕ ਆ, ਪਰ ਸੱਤ ਸੌ ਪਚਵੰਜਾ ਪਚਵੰਜਾ ਤਾਂ ਪਚਵੰਜਾ ਹੀ ਹੈ, ਜਿਹੜਾ ਮਰਜ਼ੀ ਲੈ ਲਓ। ਵੀਰੋ, ਇਕਵੰਜਾ ਟਰੈਕਟਰਾਂ ਦੀ ਡਿਲੀਵਰੀ ਅੱਜ ਦੇ ਰਹੇ ਹਾਂ ਤੇ ਸਾਡੇ ਨਾਲ ਮਹਿੰਦਰਾ ਐਂਡ ਮਹਿੰਦਰਾ ਕੰਪਨੀ ਤੋਂ ਪ੍ਰਸੂਮ ਧਵਨ ਜੀ ਨੇ। सबसे पहले नमस्कार जी।
नमस्कार जी।
और जो जे नए वाले मॉडल आए हैं छः सौ पचपन, सात सौ पचपन, खासकर इस कलर में, इसकी डिमांड पंजाब में क्या ऑल ओवर इंडिया में ही काफ़ी ज़्यादा है। उस पिछले वाले Tractor से इसको बहुत ज़्यादा बूस्ट मिला है, बहुत ज़्यादा पसंद। क्या खासियत है इसमें, ऐसा क्या है कि इतना ज़्यादा फार्मर?
सो ये आज की नए युग की टेक्नोलॉजी का Tractor है।
जी।
ये किसान की हर ज़रूरत को आसानी से पूरा करता है। और जब पिछले साल आ, सरकार ने एमिशन नॉर्म्स चेंज किए थे, ग्रेटर देन पचास एच पी के Tractor ट्रैम फोर में कन्वर्ट हो गए थे, तो इस समय के दौरान हमने पिछले डेढ़ सालों में बहुत बढ़त हासिल की, क्योंकि महिंद्रा की एक्सपर्टीज़ है सी आर डी टेक्नोलॉजी में।
जी।
क्योंकि अब जितने भी Tractor पचास हॉर्स पावर से ऊपर के आते हैं ये सी आर डी के आते हैं।
बिल्कुल।
और क्योंकि हमारा पुराना Scorpio से हमारा एक रिकॉर्ड रहा है, क्योंकि हम काफ़ी ज़्यादा सक्सेसफुल हैं सी आर डी टेक्नोलॉजी में, इसलिए किसानों का एक विश्वास बना हुआ है कि जब भी उसको पचास हॉर्स पावर से ऊपर का Tractor लेना है तो उसके जहन में सिर्फ छह सौ पचपन और सात सौ पचपन का ही नाम आता है।
हम्म जी। हम्म
तो ये हमारी नोवो सीरीज़ है, जिसका हमने दो हज़ार चौदह में हमने शुरुआत की थी नोवो सीरीज़ के ऊपर।
बिल्कुल।
जैसे जैसे किसानों के हमें फीडबैक मिलते चले गए, हम निरंतर इसके ऊपर प्रोडक्ट को अपग्रेड करते चले गए।
अपग्रेड।
सो अभी पिछले तीन साल पहले ही हमने ये छह सौ पचपन सात सौ पचपन प्रोडक्ट मार्केट में लॉन्च किए हैं और अभी जब से ये ट्रैम फोर आया है इसमें हमने और बेहतर सुधार किए हैं। सुधार की अगर मैं बात करूं तो किसानों को लिफ्ट कैपेसिटी बहुत ज़्यादा चाहिए होती है, तो आज हम उनतीस सौ किलो तक की लिफ्ट कैपेसिटी सात सौ पचपन में दे रहे हैं, छह सौ पचपन में सत्ताईस सौ किलो की लिफ्ट कैपेसिटी दे रहे हैं।
बिल्कुल। जी।
थ्री मोड्स इसमें दिए हैं किसान की फ्यूल सेविंग को रखने के लिए अच्छा, कि किसान को जब पावर चाहिए तो पावर मोड में डाल सकता है, किसान को जब इकोनॉमी चाहिए, मतलब तेल कम चलना है, मतलब Tractor खाली चल रहा है, ट्रॉली पे खाली ट्रॉली पे लेके आ रहा है, तो Tractor का तेल कम खाए।
हम्म जी।
प्लस जब गवर्नमेंट ने ये नॉर्म्स चेंज इसलिए किए कि वातावरण हमारा पोल्यूशित ना प्रदूषित ना हो। तो ये Tractor एक्चुअली बनाया उस हिसाब से गया है कि ये वातावरण को भी स्वच्छ रखे, ज़्यादा पॉल्यूश पॉल्यूट ना करे एनवायरनमेंट को, और किसान की हर तरह की उपकरण को ये आसानी से चला सके और हर तरीके का काम बहुत अच्छे से कर सके।
जो महिंद्रा का सबसे बड़ी एच पी का Tractor है आज की डेट में, सबसे बड़ा Tractor सात सौ पचपन है या इससे ऊपर भी है कोई?
हम Tractor तो और बड़े भी बनाते हैं, लेकिन हिंदुस्तान में क्योंकि किसान की जरूरत पचहत्तर एच पी का Tractor अच्छे से पूरा कर लेता है, तो इसलिए हम सात सौ पचपन को ही हर एप्लीकेशन में सुटेबल Tractor मानते हैं।
जी। बिल्कुल, और जो पैंसठ एच पी में छह सौ पचपन।
हाँ, वो बेसिकली अट्ठाठ एच पी है, अड़सठ एच पी है, पैंसठ एच पी में उसका रजिस्ट्रेशन होता है, क्योंकि उसमें जब आप बूस्टर मोड लगाएंगे तो वो उसकी पावर बढ़ जाती है पावर मोड में, तो अट्ठाठ हॉर्स पावर Tractor प्रोड्यूस करता है।
जी ਜੀ। ਵੀਰੋ, ਜਿਨ੍ਹਾਂ ਨੇ ਆਪਣਾ ਨਾਮ ਬਣਾਇਆ ਏਰੀਏ ਦੇ ਵਿੱਚ, ਗੋਇਲ ਬ੍ਰਦਰਸ, ਕਾਫੀ ਟਾਈਮ ਤੋਂ ਇਹ ਏਜੰਸੀ ਆ ਤੇ ਸਾਡੇ ਨਾਲ ਓਨਰ ਨੇ ਹਰੀਸ਼ ਗੋਇਲ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਸਾਡੀ ਸੁਖਵਾ ਫਾਰਮ ਸਰਵਿਸਿਜ਼ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਤੇ ਤੇ ਕਿੰਨੇ ਸਮੇਂ ਤੋਂ ਆਪਾਂ Tractor ਦਾ ਕੰਮ ਕਰ ਰਹੇ ਹਾਂ ਜੀ, Tractor ਏਜੰਸੀ ਦਾ?
ਸਰ, ਮੇਰੇ ਪਿਤਾ ਜੀ ਨੇ ਤੇ ਤਾਇਆ ਜੀ ਸ਼੍ਰੀ ਨਾਥਾ ਰਾਮ ਗੋਇਲ ਜੀ ਤੇ ਨਰਾਇਣ ਪ੍ਰਸਾਦ ਗੋਇਲ ਜੀ ਨੇ ਸਾਨੂੰ ਉੱਨੀ ਸੌ ਚੁਹੱਤਰ ਵਿੱਚ ਇਹ ਟਰੈਕਟਰਾਂ ਦਾ ਕੰਮ ਸ਼ੁਰੂ ਕੀਤਾ ਸੀ।
ਜੀ। ਉੱਨੀ ਸੌ ਚੁਹੱਤਰ ਤੋਂ ਤੁਸੀਂ Tractor ਲਾਈਨ ਦੇ ਵਿੱਚ, ਮਤਲਬ ਦੂਜੀ ਤੀਜੀ ਪੀੜ੍ਹੀ ਆ ਗਈ, ਦੂਜੀ ਪੀੜ੍ਹੀ ਆ,
ਮੈਂ ਦੂਜੀ ਪੀੜ੍ਹੀ ਹਾਂ ਜੀ, ਮੇਰੇ ਬੱਚੇ ਹੁਣ ਮੇਰੇ ਨਾਲ ਆ ਰਹੇ ਨੇ, ਤੀਜੀ ਪੀੜ੍ਹੀ ਇਸ ਕੰਮ ਵਿੱਚ ਅਸੀਂ।
ਠੀਕ ਹੈ, ਤੀਜੀ ਪੀੜ੍ਹੀ ਵੀ ਆ ਗਈ। ਉੱਨੀ ਸੌ ਚੁਹੱਤਰ ਤੋਂ ਇਸ ਲਾਈਨ ਦੇ ਵਿੱਚ ਕੰਮ ਕਰ ਰਹੇ ਹੋ ਤੇ ਅੱਜ ਇੰਨਾ ਕੁ ਨਾਮ ਬਣਾਇਆ ਵੀ ਇੱਕ ਦਿਨ ਦੇ ਵਿੱਚ ਤੁਸੀਂ ਇਕਵੰਜਾ Tractor ਜਿਹੜੇ ਉਹ ਡਿਲੀਵਰ ਕਰ ਰਹੇ ਹੋ, ਤੇ ਕਿਵੇਂ ਦੇਖਦੇ ਹੋ ਫਾਰਮਰਾਂ ਦੇ ਰਿਸਪੌਂਸ ਨੂੰ?
ਪਹਿਲਾਂ ਤਾਂ ਮੈਂ ਪਰਮਾਤਮਾ ਦਾ, ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਨੂੰ ਇੰਨੀ ਸਮਰੱਥਾ ਦਿੱਤੀ ਤੇ ਕਿਸਾਨਾਂ ਦਾ ਸਾਡੇ ਪਰਿਵਾਰ ਪ੍ਰਤੀ, ਇਸ ਏਜੰਸੀ ਪ੍ਰਤੀ ਬਹੁਤ ਵਿਸ਼ਵਾਸ ਹੈ।
ਜੀ
ਉਹਨਾਂ ਦਾ ਹਮੇਸ਼ਾ ਹੀ ਸਾਨੂੰ ਸਹਿਯੋਗ ਰਿਹਾ ਹੈ। ਅਸੀਂ ਕੋਈ ਵੀ ਕੰਮ ਕੀਤਾ ਹੈ, ਸਾਨੂੰ ਹਮੇਸ਼ਾ ਉਹਨਾਂ ਨੇ ਨੰਬਰ ਵਨ ਬਣਾਇਆ ਹੈ।
ਜੀ।
ਕੰਪਨੀ ਦੀ ਪ੍ਰੋਡਕਟ ਰੇਂਜ ਮਹਿੰਦਰਾ ਕੋਲ ਇੰਨੀ ਵੱਡੀ ਹੈ ਔਰ ਇੰਨੀ ਸਪੋਰਟਿਵ ਹੈ ਕੰਪਨੀ।
ਹੂੰ
ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਕੰਬੀਨੇਸ਼ਨ ਹੈ, ਉਸ ਕਰਕੇ ਹੀ ਅਸੀਂ ਅੱਜ ਇਸ ਮੁਕਾਮ ਤੱਕ ਪਹੁੰਚੇ ਹਾਂ ਕਿ ਅੱਜ ਇੱਕ ਦਿਨ 'ਚ ਅਸੀਂ ਇਕਵੰਜਾ Tractor ਦੇਣ ਜਾ ਰਹੇ ਹਾਂ।
ਇਕਵੰਜਾ Tractor ਦੇਣੇ ਇੱਕ ਰੈਕੋਰਡ ਸੈੱਟ ਕਰਨ ਵਾਲੀ ਗੱਲ ਹੁੰਦੀ ਹੈ। ਇਹ ਕਿਵੇਂ ਪੋਸੀਬਲ ਹੋਇਆ ਜੀ? ਤੁਸੀਂ ਡਿਸਕਾਊਂਟ ਵਗੈਰਾ ਦਿੱਤਾ ਜਾਂ ਕੋਈ ਸਬਸਿਡੀਜ਼ ਦੇ ਵਿੱਚ ਤਾਂ ਵੈਸੇ ਹੋ ਨਹੀਂ ਸਕਦਾ ਕਿਉਂਕਿ ਸਿੰਗਲ Tractor ਨੇ, ਇਹ ਕਿਸ ਤਰ੍ਹਾਂ ਹੋਇਆ?
ਇਹਦੇ ਵਿੱਚ ਸਭ ਤੋਂ ਪਹਿਲਾਂ ਸਾਡੀ ਸੁਖਵਾ ਫਾਰਮ ਦੀ ਜਿਹੜੀ ਟੀਮ ਹੈ, ਸਾਡੇ ਆਪਾਂ ਮੁਲਾਜ਼ਮ ਵੀ ਕਹਿ ਦਿੰਦੇ ਹਾਂ, ਪਰ ਹਾਂ, ਪਰ ਮੈਂ ਉਹਨਾਂ ਨੂੰ EMPLOYEE ਨਹੀਂ ਕਹਿ ਸਕਦਾ, ਹੈ ਨਾ, ਮੇਰੇ ਭਰਾ ਲਾ ਲਓ, ਕੋਈ ਛੋਟਾ ਕੋਈ ਵੱਡਾ, ਉਹਨਾਂ ਦੀ ਬਹੁਤ ਇਸ ਵਿੱਚ ਮਿਹਨਤ ਹੈ, ਜੇ ਇਸ ਕਰਕੇ ਹੀ ਅਸੀਂ ਅੱਜ ਇਸ ਮੁਕਾਮ ਤੱਕ ਆਏ ਹਾਂ।
ਜਿੰਨੇ ਵੀ EMPLOYEE ਨੇ ਜੀ ਆਪਣੇ। ਹੂੰ
ਸਬਸਿਡੀ ਵੀ ਹੈ, ਮਾਨਯੋਗ ਪੰਜਾਬ ਸਰਕਾਰ ਨੇ ਜੋ ਸਰ ਜ਼ਿਮੀਂਦਾਰਾਂ ਲਈ ਸਬਸਿਡੀ ਦਿੱਤੀ ਹੈ ਅੱਸੀ ਪਰਸੈਂਟ ਤੱਕ ਕੁਝ Tractor ਨੇ, ਔਰ ਸਬਸਿਡੀ ਵਿੱਚ ਕਿਸਾਨਾਂ ਦੀ ਸਭ ਤੋਂ ਪਹਿਲੀ ਪਸੰਦ ਹੈ ਸੱਤ ਸੌ ਪਚਵੰਜਾ Tractor ਹੀ ਰਿਹਾ ਹੈ।
ਹੂੰ ਜੀ।
ਅਸੀਂ ਆਪਣੇ ਏਰੀਏ ਦੇ ਵਿੱਚ ਪੰਦਰਾਂ ਸੋਲਾਂ Tractor ਸਬਸਿਡੀ ਵਾਲਿਆਂ ਨੂੰ ਵੀ ਦਿੱਤੇ ਨੇ।
ਸੱਤ ਸੌ ਪਚਵੰਜਾ ਤੇ ਛੇ ਸੌ ਪਚਵੰਜਾ ਦੋਨੋਂ ਪਾਸ ਨੇ Subsidy ਦੇ ਵਿੱਚ?
ਦੋਨੋਂ ਪਾਸ ਨੇ ਜੀ ਸਬਸਿਡੀ ਵਿੱਚ, ਹਾਂ, ਕਿਉਂਕਿ ਛੇ ਸਾਲ ਦੀ ਵਾਰੰਟੀ ਹੈ ਟਰੈਕਟਰਾਂ ਦੀ, ਲਿਫਟ ਕਪੈਸਿਟੀ ਸਭ ਤੋਂ ਵੱਧ ਹੈ ਔਰ ਸੀ ਆਰ ਡੀ ਟੈਕਨੋਲੋਜੀ ਵਿੱਚ, ਜਿਵੇਂ ਪਹਿਲਾਂ ਪ੍ਰਸੂਨ ਸਰ ਨੇ ਦੱਸਿਆ ਕਿ ਦੋ ਹਜ਼ਾਰ ਅੱਠ ਤੋਂ ਕੰਪਨੀ ਕੋਲ ਇਹ ਟੈਕਨੋਲੋਜੀ ਚੱਲੀ ਆ ਰਹੀ ਹੈ, ਸੋਲਾਂ ਸਾਲ ਹੋ ਗਏ, ਤਾਂ ਟੈਕਨੋਲੋਜੀ ਵਿੱਚ ਅਸੀਂ ਮਾਸਟਰ ਹੈ
ਜੀ। ਹੂੰ ਜੀ। ਹੂੰ ਉਹਦੇ ਕਰਕੇ।
ਆ ਦੇ।
ਤੇ ਮਹਿੰਦਰਾ ਟਰੈਕਟਰਸ ਦੇ ਨਾਲ ਨਾਲ ਆਪਣੇ ਕੋਲ ਇੰਪਲੀਮੈਂਟ ਦਾ ਵੀ ਹੈ
ਹਾਂ, ਇਹ ਦੇਖੋ, ਸਾਡੇ ਫਾਦਰ ਸਾਹਿਬ ਦਾ ਸੁਪਨਾ ਸੀ ਕਿ ਆਪਾਂ ਕਿਸਾਨਾਂ ਨੂੰ ਇੱਕ ਛੱਤ ਨੀਚੇ ਸਾਰੀਆਂ ਚੀਜ਼ਾਂ, ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਾਈਏ।
ਜੀ।
ਉਹਨੂੰ ਹੀ ਅਸੀਂ ਸੁਪਨੇ ਨੂੰ ਆਪਣਾ ਟੀਚਾ ਬਣਾਇਆ।
ਹੂੰ
ਅੱਜ ਸਾਡੇ ਕੋਲ ਮਹਿੰਦਰਾ ਕੰਪਨੀ ਦੇ ਸਾਰੇ ਇੰਪਲੀਮੈਂਟਸ ਹੈ, super seeder, rotavator, laser leveller, pneumatic planter, potato planter ਤੇ ਜੋ ਖੇਤੀਬਾੜੀ ਨਾਲ ਸੰਬੰਧਿਤ ਬੀਜ, ਖਾਦ ਹੈ ਨਾ, ਕੀਟਨਾਸ਼ਕ, ਸਭ ਮਹਿੰਦਰਾ ਕੰਪਨੀ ਦੇ।
ਜੀ, A to Z ਜੀ। ਇਹ ਵੀ ਮਹਿੰਦਰਾ ਦੇ?
ਏ ਟੂ ਜ਼ੈਡ ਸਮਾਨ ਜੋ ਮਹਿੰਦਰਾ ਕੰਪਨੀ ਦਾ ਖੇਤੀ ਨਾਲ ਰਿਲੇਟਡ ਹੈ, ਉਹ ਸਾਡੇ ਕੋਲ ਹੈ।
ਹੂੰ
ਫਾਈਨਾਂਸ ਦੀ ਫੈਸਿਲਿਟੀ ਹੈ ਸਾਡੇ ਕੋਲ।
ਉਹ ਵੀ ਮਹਿੰਦਰਾ ਤੋਂ
ਹਾਂ, ਕੰਪਨੀ ਦਾ ਨੱਬੇ ਪਰਸੈਂਟ ਤੱਕ ਇਹਦੇ ਉੱਤੇ Tractor ਦਾ ਲੋਨ ਹੋ ਜਾਂਦਾ। ਜੇ ਮਤਲਬ ਕੋਈ ਬੰਦਾ ਦਸ ਲੱਖ ਵਾਲਾ Tractor ਲੈਂਦਾ, ਉਹ ਕੁੱਲ ਲੱਖ ਰੁਪਏ ਭਰ ਕੇ ਸਾਡੇ ਤੋਂ Tractor ਖਰੀਦ ਸਕਦਾ।
ਜੀ। ਮਤਲਬ ਮਹਿੰਦਰਾ ਦੇ ਨਾਲ ਜੁੜ ਕੇ ਤੁਸੀਂ ਕਿਸਾਨਾਂ ਨੂੰ ਇੱਕੋ ਸੱਥ ਦੇ ਛੱਤ ਦੇ ਥੱਲੇ ਜਿੰਨੀਆਂ ਵੀ ਚੀਜ਼ਾਂ ਦੀ ਲੋੜ ਹੈ ਪ੍ਰੋਵਾਈਡ ਕਰ।
ਉਹ ਸਾਰੀਆਂ ਖੇਤੀ ਨਾਲ ਸੰਬੰਧਿਤ ਸਾਰੀਆਂ ਅਸੀਂ ਪ੍ਰੋਵਾਈਡ ਕਰ ਰਹੇ ਹਾਂ।
ਤੇ ਜਿਵੇਂ ਗੱਲ ਕਰੀਏ ਸਪੇਅਰ ਪਾਰਟ ਵਗੈਰਾ ਦੀ, ਸਰਵਿਸ ਵਗੈਰਾ ਦੀ, ਉਹ ਤਾਂ ਫਿਰ ਚੁਹੱਤਰ ਤੋਂ ਤੁਸੀਂ ਜੁੜੇ ਹੋ, ਉਹ ਤਾਂ ਸਿਰੇ ਹੀ ਹੋਊ ਪੁੱਛਣ ਦੀ ਮੈਨੂੰ ਲੱਗਦਾ।
ਹਾਂ, ਉਹਦੇ ਵਾਸਤੇ ਤਾਂ ਕਹਿਣ ਦੀ ਲੋੜ ਨਹੀਂ ਕਿਸਾਨਾਂ ਦਾ। ਦੇਖੋ, ਬਾਰ-ਬਾਰ ਤਾਂ ਹੀ ਆਉਂਦਾ ਕੋਈ ਕਸਟਮਰ ਜੇ ਆਪਾਂ ਉਹਨੂੰ ਸਰਵਿਸ ਸਹੀ ਦੇ ਰਹੇ ਹਾਂ।
ਬਿਲਕੁਲ ਜੀ। ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਤੁਹਾਨੂੰ ਕੰਪਨੀ ਨੇ ਦੱਸਿਆ ਵੀ ਅੱਜ ਇਕਵੰਜਾ Tractor ਡਿਲੀਵਰ ਕਰਤੇ, ਤੇ ਇਸ ਡਿਲੀਵਰੀ ਦੇ ਫੰਕਸ਼ਨ ਦੇ ਬਹੁਤ ਬਹੁਤ ਵਧਾਈ ਹੈ ਸਾਰਿਆਂ ਨੂੰ, ਜਿੰਨੇ ਵੀ ਫਾਰਮਰਾਂ ਨੇ Tractor ਲਏ ਸਭ ਨੂੰ ਵਧਾਈਆਂ। ਇਸ ਤਰ੍ਹਾਂ ਹੀ ਤਰੱਕੀਆਂ ਕਰਦੇ ਰਹੋ, ਨਵੀਂ ਨਵੀਂ ਮਸ਼ੀਨਰੀ ਲਿਆਓ ਖੇਤੀਬਾੜੀ ਦੇ ਵਿੱਚ। ਨਵੀਂ ਮਸ਼ੀਨਰੀ ਇਹ ਨਹੀਂ ਵੀ ਹਾਂ ਠੀਕ ਆ ਲੋਹਾ ਹੀ ਲੈਣਾ, ਪਰ ਹਾਂ ਅਪਗ੍ਰੇਡ ਜ਼ਰੂਰੀ ਨੇ। ਹਰੇਕ ਕੰਮ ਦੇ ਵਿੱਚ ਕੁਝ ਨਵਾਂ ਲੈ ਕੇ ਆਉਣੇ ਆ ਤਾਂ ਹੀ ਕੰਮ ਦੇ ਵਿੱਚ ਜੀ ਲੱਗਦਾ, ਕੰਮ ਕਰਨ ਨੂੰ ਦਿਲ ਕਰਦਾ। ਸਾਡੇ ਫਾਰਮਰਸ ਦੇ ਵਿਹੜੇ ਦੇ ਵਿੱਚ ਇਦਾਂ ਹੀ ਖੁਸ਼ੀਆਂ ਜਾਂਦੀਆਂ ਰਹਿਣ, ਵਧੋ ਫੁੱਲੋ, ਤਰੱਕੀ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।